ਮੇਰਾ ਨਾਮ ਜੀ ਅਮਰਜੀਤ ਸਿੰਘ ਬੱਬਲੂ।
हाल ही का निधन हो गया है वरिंदर सिंह घुम्मन का, लोगों में काफ़ी दुख की घड़ी है इस समय, तो कैसे देखते हैं कि इंजरी थी उनको, अस्पताल में दाखिल हुए थे, कितने दिन से ये दाखिल थे और कब से इंजरी थी?
ਹਾਂਜੀ ਜੀ। ਜੀ ਸਰ। ਸਰ, ਇਹ ਪਰਸੋਂ ਬਹੁਤ ਵਧੀਆ ਗੁੱਡ ਸੀਗੇ, ਪਰਸੋਂ ਉੱਥੋਂ ਗਏ ਆ ਕਿ ਇਹਦੀ ਕੋਈ ਫਿਲਮ ਦੀ ਸ਼ੂਟਿੰਗ ਸੀਗੀ ਤੇ ਇਹਨੂੰ ਇਸ ਟਾਈਮ ਫ੍ਰੀ ਟਾਈਮ ਸੀ ਇਹਦਾ ਥੋੜਾ ਹਫਤਾ 10 ਦਿਨ, ਤੇ ਇਹ ਕਹਿ ਰਿਹਾ ਸੀ ਕਿ ਮੈਨੂੰ ਪ੍ਰੋਬਲਮ ਕ੍ਰੀਏਟ ਹੋ ਰਹੀ ਆ ਤੇ ਮੈਂ ਇਸ ਚੀਜ਼ ਦਾ ਕਲੀਅਰ ਕਰ ਦਵਾਂ ਕਿ ਜਿਹੜੀ ਟ੍ਰੀਟਮੈਂਟ ਕਰਾ ਲਵਾਂ, ਤੇ ਇਹਦੇ ਵਾਸਤੇ ਗਿਆ ਸੀਗਾ।
नहीं। ਟ੍ਰੀਟਮੈਂਟ ਕਰਾਉਣਾ।
ਤਾਂ ਅੱਜ ਆਪਰੇਟ ਹੋ ਰਿਹਾ ਸੀ ਇਹਨਾਂ ਦਾ, ਤੇ ਆਪਰੇਟ ਦੇ ਟਾਈਮ ਦੇ ਵਿੱਚ ਹੀ ਕਹਿੰਦੇ ਵਿੱਚ ਅਟੈਕ ਆਏ ਦੋ ਵਾਰੀ, ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ।
ਆਪਰੇਟ ਸਕਸੈਸਫੁਲ ਹੋ ਗਿਆ ਜੀ।
ਸੋਚਿਆ ਨਹੀਂ, ਸੋਚ ਤੋਂ ਪਰੇ ਇਹ ਚੀਜ਼ ਹੋਈ ਆ ਕਿ ਪੂਰੇ punjab ਦੀ ਅੱਜ ਦੀ ਡੇਟ 'ਚ ਸ਼ਾਨ ਸੀ ਇਹ। ਇਹ ਸਾਡਾ ਚਲੋ ਮੁਹੱਲਾ ਤਾਂ ਹੈਗਾ ਹੀ ਆ, ਇਕੱਠੇ ਵੱਡੇ ਹੋਏ ਆ ਆਪਾਂ ਇੱਥੇ, ਪਰ ਪੂਰੇ punjab ਨੂੰ ਇੱਥੇ ਮਾਣ ਸੀ।
बिल्कुल।
ਪਰ ਹੁਣ ਉਹ ਸੋਚ ਕੇ ਇੰਨਾ ਦੁੱਖ ਆ ਰਿਹਾ ਕਿ ਹਜੇ ਵੀ ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਇਹ ਚੀਜ਼ ਸੱਚ ਆ ਕਿ ਝੂਠ ਆ। ਸੱਚ ਨਾ ਹੀ ਹੋਵੇ ਤਾਂ ਵਧੀਆ, ਝੂਠ ਹੀ ਹੋਵੇ ਕਿ ਉਹ ਸਭ ਠੀਕ ਹੋ ਗਏ, ਇੱਥੇ ਸਾਡੇ ਕੋਲ ਆ ਰਿਹਾ, ਇਹੀ ਲੱਗ ਰਿਹਾ ਸਾਨੂੰ ਤਾਂ।
ये भी बताया जा रहा है कि कोई इंजेक्शन वगैरह दिया गया जिसके बाद अटैक वगैरह आए।
ਸਰ, ਇਸ ਚੀਜ਼ ਬਾਰੇ ਸਾਨੂੰ ਹਜੇ ਪਤਾ ਨਹੀਂ। ਉਹ ਜਿਹੜੇ ਨਾਲ ਉੱਥੇ ਹੈਗੇ ਆ, ਉਹ ਉਹਨੂੰ ਆਉਣਗੇ ਤਾਂ ਫਿਰ ਉਸ ਚੀਜ਼ ਦਾ ਸਰ ਕਨਫਰਮ ਹੋਊਗਾ, ਤੇ ਇਸ ਚੀਜ਼ ਬਾਰੇ ਸਾਨੂੰ ਇਹ ਨੌਲੇਜ ਨਹੀਂ।
कि पिछले समय में वरिंदर सिंह घुम्मन जो राजनीति को लेकर भी सक्रिय हुए थे, उन्होंने कहा था कि वो चुनाव भी लड़ेंगे और punjab के लिए, लोगों के लिए कुछ करना चाहते हैं।
ਜੀ। ਜੀ ਸਰ। ਬਿਲਕੁਲ ਸਰ, ਬਹੁਤ ਜਨੂੰਨ ਸੀ ਉਹਦੇ ਵਿੱਚ ਕਿ ਮੈਂ punjab ਲਈ ਖੁੱਲ੍ਹ ਕੇ ਅੱਗੇ ਆਵਾਂ ਤੇ ਕੁਝ ਆਪਣੇ punjab ਵਾਸਤੇ ਕਰਾਂ, ਤੇ ਪਰ ਸੋਚਿਆ ਨਹੀਂ ਸਰ ਕਿ ਇਦਾਂ ਦਾ ਕੁਝ ਹੋ ਜਾਊਗਾ ਲਾਈਫ 'ਚ।
तो क्योंकि बॉलीवुड स्टार जो सलमान खान और भी कई स्टारों के साथ काम किया उन्होंने, तो लग रहा था कि उनकी जो इंजरी थी जल्दी ठीक होने वाली, क्योंकि
ਜੀ ਸਰ। ਬਿਲਕੁਲ ਸਰ, ਉਹਨਾਂ ਨੂੰ ਸਾਨੂੰ ਤਾਂ ਇਹੀ ਸੀ ਕਿ ਚਲੋ ਹਫਤੇ 10 ਦਿਨ ਦਾ ਕੋਈ ਕਹਿੰਦਾ ਮੇਰੇ ਕੋਲ ਟਾਈਮ ਹੈਗਾ, ਉਸ ਤੋਂ ਬਾਅਦ ਮੇਰੀ ਸ਼ੂਟਿੰਗ ਹੈਗੀ ਕੋਈ, ਸ਼ਾਇਦ ਸਲਮਾਨ ਖਾਨ ਸਰ ਦੇ ਨਾਲ ਹੀ ਸੀਗੀ, ਪਰ ਫ੍ਰੀ ਟਾਈਮ ਸੀ ਤੇ ਮੈਂ ਕਹਿੰਦਾ ਇਸ ਚੀਜ਼ ਨੂੰ ਪ੍ਰੋਬਲਮ ਕਲੀਅਰ ਕਰ ਲਵਾਂ ਤੇ ਉਸ ਤੋਂ ਬਾਅਦ ਕਲੀਅਰ ਹੋ ਕੇ ਜਾਵਾਂ ਤਾਂ ਵਧੀਆ ਗੁੱਡ ਆ। ਤੇ ਸੋਚਿਆ ਨਹੀਂ ਕਿ ਛੋਟੀ ਜਿਹੀ ਪ੍ਰੋਬਲਮ ਐਡੀ ਵੱਡੀ ਪ੍ਰੋਬਲਮ ਕ੍ਰੀਏਟ ਕਰ ਦੂਗੀ।
तो लग रहा है कि बॉलीवुड सितारे आएंगे उनके निधन।
ਸਰ, ਉਮੀਦ ਪੂਰੀ ਆ ਕਿ ਆਉਣਗੇ, ਜਿਨ੍ਹਾਂ ਨਾਲ ਕੰਮ ਕਰ ਚੁੱਕਾ ਸਾਰੇ ਆਉਣਗੇ।
ਕੀ ਲੱਗਦੇ ਹੋ ਤੁਸੀਂ ਵਰਿੰਦਰ ਸਿੰਘ?
ਮੈਂ ਰਵਿੰਦਰ ਦੀ ਚਾਚੀ ਲੱਗਣੀ ਆ।
ਇਹ ਕੀ ਹੋਇਆ ਸੀ ਕਿ ਕਿਉਂ ਗਏ ਸੀ ਫੌਜ?
ਬਸ ਦਰਦ ਹੀ ਆ, ਮਸਲ ਪੇਨ, ਜਿੱਦਾਂ ਵੀ ਮੋਢੇ 'ਚ ਦਰਦ ਹੀ ਹੋਈ ਉਹਨਾਂ ਦੇ ਹੋਈ। ਹਾਂਜੀ, ਬਾਕੀ ਤਾਂ ਹੋਰ ਕੁਛ ਨਹੀਂ ਹੋਇਆ ਹੈਗਾ। ਬਸ ਜਿੱਦਾਂ ਬਹਾਨਾ ਬਣਨਾ ਸੀ ਕੋਈ, ਜਿੱਦਾਂ ਜਾਣਾ ਸੀ, ਮੇਰੇ ਸ਼ੇਰ ਪੁੱਤਰ ਨੇ ਜਾਣਾ ਸੀ, ਜਿੱਦਾਂ ਕੁਛ ਨਹੀਂ ਹੋਇਆ।
ਜੀ। ਨਹੀਂ, ਉਹ ਕਹਿੰਦੇ ਨੇ ਇਹ ਹਾਰਟ ਅਟੈਕ ਨਾਲ ਹੋਈ ਹੈ।
ਹੋਰ
ਗੱਲਬਾਤ ਕੀਤੀ, ਡਾਕਟਰ ਕਹਿੰਦੇ ਨੇ ਹਾਰਟ ਅਟੈਕ ਨਾਲ ਡੈਥ ਹੁੰਦੀ ਹੈ।
ਡਾਕਟਰਾਂ ਤੇ ਹੁਣ ਕਹਿਣਾ ਹੀ ਅਟੈਕ ਹੋਇਆ ਹੈ, ਅਣਗਹਿਲੀ 'ਚ ਹੋ ਗਈ, ਡਾਕਟਰਾਂ ਦੀ ਅਣਗਹਿਲੀ ਨਾ ਹੋਇਆ ਜੋ ਕੁਛ ਹੋਇਆ, ਡਾਕਟਰਾਂ ਦੀ ਅਣਗਹਿਲੀ ਨਾ ਹੋਇਆ, ਕੁਛ ਨਹੀਂ ਹੋਇਆ ਹੈਗਾ।
ਤੇ ਹੁਣ ਉਹ ਉੱਥੋਂ ਆ ਰਹੇ ਆ ਅੰਮ੍ਰਿਤਸਰ ਤੋਂ?
ਹਾਂਜੀ, ਆਉਂਦੇ ਪਏ ਨੇ। ਹਾਂਜੀ, ਆਉਂਦੇ ਪਏ ਨੇ।
ਗੱਲਬਾਤ ਹੋਈ ਹੈ ਪਰਿਵਾਰ ਦੇ ਨਾਲ?
ਹਾਂਜੀ, ਆਉਂਦੇ ਪਏ ਨੇ, ਆਉਂਦੇ ਪਏ ਨੇ।
ਕੌਣ ਕੌਣ ਆ ਉਹਨਾਂ ਦੇ ਨਾਲ?
ਆਉਂਦੇ ਨਾਲ ਆਪਣਾ ਜਿਹੜਾ ਉਹਨਾਂ ਦੀ ਭੂਈ ਨਾਲ, ਡੈਡੀ ਨੇ, ਉਹਨਾਂ ਦੀ ਵਾਈਫ ਹੈ, ਬੱਚੇ ਨੇ ਨਾਲ, ਸਾਰੇ ਆਉਂਦੇ ਪਏ ਨੇ, ਆਉਂਦੇ ਪਏ ਨੇ, ਸਾਰੇ ਆਉਂਦੇ ਪਏ ਨੇ।
ਜੀ। ਬੱਚਿਆਂ ਨਾਲ ਗੱਲ ਬੱਚਾ ਪੁੱਛਿਆ, ਵਾਈਫ ਨੂੰ ਪੁੱਛਿਆ ਕੀ ਗੱਲ ਹੋਈ ਸੀ, ਇੱਕੋ ਦਮ ਕੀ ਏਦਾਂ ਦਾ ਹੋ ਗਿਆ?
ਵਾਈਫ ਤਾਂ ਇੱਥੇ ਸੀ, ਵਾਈਫ ਦੇ ਨਾਲ ਗਈ ਨਹੀਂ ਸਵੇਰੇ, ਬੱਚੇ ਨਾਲ, ਬੱਚੇ ਸਕੂਲ ਜਾਣੇ, ਬੱਚੇ, ਵਾਈਫ ਤਾਂ ਗਈ ਨਹੀਂ ਨਾਲ, ਨਾਲ ਭੂਈ ਗਈ, ਨਾਲ ਭਾਜੀ ਗਏ ਨੇ।
ਅੱਛਾ। ਅੱਛਾ ਜੀ। ਅੱਛਾ ਜੀ।
ਹਾਂਜੀ।
ਨਹੀਂ, ਪਤਾ ਇੱਕੋ ਦਮ ਕੀ ਹੋ ਗਿਆ, ਇੱਕ ਛੋਟਾ ਜਿਹਾ ਆਪਰੇਟ ਕਰਾਉਣ ਲਈ ਸ਼ੋਲਡਰ ਦਾ।
ਉਹ ਹੀ ਤੇ ਅਸੀਂ ਹੈਰਾਨ ਹੁੰਦੇ ਆ ਵੀ ਇਹ ਛੋਟਾ ਜਿਹਾ ਆਪਰੇਸ਼ਨ ਹੈ ਮੁੰਡੇ ਦਾ, ਇਹ ਤੇ ਇੰਨਾ ਵੱਡਾ ਆਪਰੇਸ਼ਨ ਵੀ ਨਹੀਂ ਹੈਗਾ ਡਾਕਟਰ, ਮੈਂ ਤੇ ਇਹੋ ਕਹਿੰਦੀ ਡਾਕਟਰਾਂ ਦੀ ਅਣਗਹਿਲੀ ਹੋਈ, ਡਾਕਟਰਾਂ ਨੇ ਕੋਈ ਦਵਾਈ ਵੀ ਜਿੱਦਾਂ ਕੋਈ ਨਸ਼ੇ ਦੀ ਚੜਾਈ ਜ਼ਿਆਦਾ ਚੜਾਤੀ ਹੈ, ਕੀ ਪਤਾ ਉਹਦੇ ਨਾਲ ਹਾਰਟ ਬੀਟ ਬੰਦ ਹੋ ਗਈ ਉਹਦੀ, ਜਿੱਦਾਂ ਹਾਰਟ ਬੀਟ ਪਹਿਲਾਂ ਹਾਰਟ ਬੀਟ ਬੰਦ ਹੋਈ ਉਹਦੀ ਇੱਦਾਂ। ਬਸ ਇਹੋ ਸਾਨੂੰ ਪਤਾ ਲੱਗਿਆ ਵੀ ਫੋਨ ਆਇਆ ਵੀ ਹਾਰਟ ਬੀਟ ਬੰਦ ਹੋ ਗਈ ਉਹਦੀ। ਮੁੜ ਕੇ ਬਸ ਆਹ ਥੋੜ੍ਹੇ ਘੰਟੇ ਬਾਅਦ ਸਾਨੂੰ ਆਹ ਪਤਾ ਲੱਗ ਗਿਆ ਵੀ ਆਹ ਕਹਾਣੀ ਬਣ ਗਈ।
ਭਾਈ, ਕੀ ਨਾਂ ਕੀ ਆਪਣਾ?
ਮੇਰਾ ਨਾਮ ਹਰਮਨਜੋਤ ਸਿੰਘ ਘੁੰਮਣ ਹੈ।
ਕੀ ਹੋਇਆ ਕੀ ਭਾਈ, ਕੀ ਪਤਾ ਲੱਗਾ?
ਪਤਾ ਨਹੀਂ, ਤਾਇਆ ਜੀ ਆਪਰੇਸ਼ਨ ਕਰਾਉਣ ਗਏ ਸੀ ਫੋਰਟਿਸ ਹਸਪੀਟਲ 'ਚ।
ਅੱਛਾ।
ਬਸ ਉੱਥੇ ਹੀ ਉਹਨਾਂ ਨੂੰ ਦੋ ਅਟੈਕ ਆ ਗਏ ਆ, ਜਿੰਨਾ ਉਹਨਾਂ ਦਾ ਡੋਲਾ ਬੰਪ ਹੋਇਆ ਹੈਗਾ ਜੀ।
ਕਾਹਦਾ ਆਪਰੇਸ਼ਨ ਕਰਨਗੇ? ਅੱਛਾ, ਕਿਹੜੇ ਫੋਰਟਿਸ ਹਸਪੀਟਲ ਗਏ ਸੀ?
ਅੰਮ੍ਰਿਤਸਰ ਗਏ ਸੀ ਜੀ।
ਅੰਮ੍ਰਿਤਸਰ ਗਏ ਸੀ।
ਹਾਂਜੀ, ਪਹਿਲਾਂ ਸਭ ਠੀਕ ਹੈਗਾ ਜੀ।
ਪਹਿਲਾਂ ਠੀਕ ਠਾਕ ਸੀ?
ਹਾਂਜੀ।
ਤੁਹਾਨੂੰ ਕਿੱਦਾਂ ਕਾਲ ਆਈ ਉੱਥੋਂ ਦੀ?
ਸ਼ਾਮਾਂ ਨੂੰ ਕੋਲ ਆਈ ਹੈ ਜੀ, ਅਟੈਕ ਹੋਇਆ ਉੱਥੇ। ਮੇਰੇ ਤਾਇਆ ਜੀ ਛੋਟੇ ਤੇ ਪਾਪਾ ਤੇ ਦਾਦਾ ਜੀ ਗਏ ਨੇ ਹੁਣ। ਉਹਨਾਂ ਵੱਲੋਂ ਦੱਸਿਆ ਗਿਆ ਕਿ ਤਾਇਆ ਜੀ ਨਹੀਂ ਰਹੇ ਇਸ ਦੁਨੀਆ 'ਤੇ।
ਤੇ ਹੁਣ ਵਾਪਸ ਆ ਰਹੇ ਆ ਕਿ ਅੱਜ ਇੱਥੇ ਹੀ ਆਉਣਗੇ ਜੀ ਕਿ?
ਵਾਪਿਸ ਆ ਰਹੇ ਜੀ। ਇੱਥੇ ਆਣਗੇ ਜੀ।